ਲੁਧਿਆਣਾ ਦੇ ਵਿੱਚ ਕਾਲਜ ਦੀ ਛੁੱਟੀ ਹੋਣ ਤੋਂ ਬਾਅਦ ਦੇਖੋ ਆਟੋ ਵਾਲਿਆਂ ਨੇ ਸੜਕ ਹੈ ਪੂਰੀ ਜਾਮ ਕਰਤੀ ਤੇ ਲੋਕਾਂ ਦਾ ਜਾਮ ਹੈ ਜਿਹੜਾ ਗੱਡੀਆਂ ਦਾ ਪਿੱਛੇ ਤੱਕ ਲੱਗਿਆ ਹੋਇਆ। ਤੁਸੀਂ ਆਟੋ ਕਿਉਂ ਲਾਇਆ ਸੀ?
ਆਟੋ ਸਵਾਰੀਆਂ के लिए लगाया, सवारी के लिए।
ਹੈ ਤੇ ਜਿਹੜੇ ਲੋਕ ਪਿੱਛੇ ਦੁਖੀ ਹੋ ਰਹੇ ਉਹ ਕੀ ਕਰਨ?
दुखी तो सारे वो हो रहे हैं, सारे तो लगाए हुए हैं, इसी ने थोड़ा लगाया।
मतलब एक बंदा गलती करे दूसरा उसके पीछे करे?
नहीं, दूसरा ना करे, सारे यहाँ सामान सब लगाए हैं।
ये ऑटो लाने की जगह है ये?
ਆਟੋ ਲਗਾने की जगह नहीं।
ਜੇ ਤੁਸੀਂ ਆਟੋ ਵਿੱਚ ਘਰ ਲਾਏ, ਕੀ ਗੱਲ?
ਵਿਚਕਾਰ ਨਹੀਂ ਯਾਰ, ਸਾਡਾ ਸਾਈਡ ਤੇ ਹੁੰਦਾ ਜੀ।
ਹੈ ਸਪੋਕਸਮੈਨ ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੌਰਵ ਅਰੋੜਾ। ਲੁਧਿਆਣਾ ਦੇ ਵਿੱਚ ਕਾਲਜ ਦੀ ਛੁੱਟੀ ਹੋਣ ਤੋਂ ਬਾਅਦ ਦੇਖੋ ਆਟੋ ਵਾਲਿਆਂ ਨੇ ਸੜਕ ਹੈ ਪੂਰੀ ਜਾਮ ਕਰਤੀ ਤੇ ਲੋਕਾਂ ਦਾ ਜਾਮ ਹੈ ਜਿਹੜਾ ਗੱਡੀਆਂ ਦਾ ਪਿੱਛੇ ਤੱਕ ਲੱਗਿਆ ਹੋਇਆ ਹੈ। ਕਾਰਨ ਕੀ ਹੈ? ਗਵਰਨਮੈਂਟ ਕਾਲਜ ਦੇ ਵਿੱਚ ਛੁੱਟੀ ਹੁੰਦੀ ਹੈ ਤੇ ਉਸ ਤੋਂ ਬਾਅਦ ਆਟੋ ਵਾਲੇ ਜਿਹੜੇ ਆ ਪੂਰੀ ਸੜਕ ਹੈ ਜਿਹੜੀ ਹੈ ਜਾਮ ਕਰ ਦਿੰਦੇ ਆ। ਦੇਖ ਸਕਦੇ ਹੋ ਲੁਧਿਆਣਾ ਦਾ ਭਾਰਤ ਨਗਰ ਚੌਂਕ, ਜਿੱਥੇ ਕਿ ਕੁੜੀਆਂ ਦਾ ਕਾਲਜ ਹੈ, ਕਿਵੇਂ ਸੜਕ ਹੈ ਜਿਹੜੀ ਹੈ ਪੂਰੀ ਇਹਨਾਂ ਵੱਲੋਂ ਘੇਰ ਦਿੱਤੀ ਜਾਂਦੀ ਹੈ ਤੇ ਲੋਕਾਂ ਨੂੰ ਜਾਮ ਦੇ ਵਿੱਚ ਫਸਣਾ ਪੈਂਦਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਆਟੋ ਹੈ ਜਿਹੜੇ ਹੈ ਲਾਈਨ ਦੇ ਵਿੱਚ ਲਾਏ ਹੋਏ ਹੈ ਤੇ ਸੜਕ ਹੈ ਪੂਰੀ ਇਹਨਾਂ ਦੇ ਵੱਲੋਂ ਜਾਮ ਕਰ ਦਿੱਤੀ ਜਾਂਦੀ ਹੈ। ਰੋਜ਼ ਇਹੀ ਹਾਲਾਤ ਹੈ ਜਿਹੜੇ ਆ, ਛੁੱਟੀ ਵਾਲੇ ਟਾਈਮ ਦੋਨੇ ਸੜਕਾਂ ਜਿਹੜੀਆਂ ਇਹਨਾਂ ਵੱਲੋਂ ਜਾਮ ਕਰ ਦਿੱਤੀਆਂ ਜਾਂਦੀਆਂ, ਲੋਕਾਂ ਨੂੰ ਖੱਜਲ ਖਵਾਰ ਹੈ ਜਿਹੜੇ ਆ ਇਹ ਲੋਕ ਹੈ ਜਿਹੜੇ ਆ ਕਰਦੇ ਆ। ਦੇਖ ਸਕਦੇ ਹੋ ਇਹ ਕਾਲਜ ਹੈ, ਕਾਲਜ ਤੋਂ ਜਦੋਂ ਛੁੱਟੀ ਹੋਈ ਤੇ ਆਟੋ ਵਾਲਿਆਂ ਵੱਲੋਂ ਸੜਕ ਹੈ ਜਿਹੜੀ ਹੈ ਪੂਰੀ ਜਾਮ ਕਰ ਦਿੱਤੀ ਜਾਂਦੀ ਹੈ। ਪੂਰੇ ਆਟੋ ਹੈ ਜਿਹੜੇ ਆ ਸੜਕ ਦੇ ਉੱਤੇ ਲਾ ਦਿੱਤੇ ਜਾਂਦੇ ਆ ਤੇ ਲੋਕਾਂ ਨੂੰ ਜਾਮ ਦੇ ਵਿੱਚ ਫਸਣਾ ਪੈਂਦਾ। ਦੋਨੋਂ ਪਾਸਾਂ ਦੇ ਹਾਲਾਤ ਇਹੀ ਨੇ, ਚਾਹੇ ਤੁਸੀਂ ਸੱਜੇ ਪਾਸੇ ਦੇਖ ਲਓ, ਚਾਹੇ ਤੁਸੀਂ ਖੱਬੇ ਪਾਸੇ ਦੇਖ ਲਓ, ਦੋਨੋਂ ਸੜਕਾਂ ਜਿਹੜੀਆਂ ਬਲੋਕ ਕਰ ਦਿੱਤੀਆਂ ਜਾਂਦੀਆਂ। ਲਾਈਨ ਸਿਰ ਆਟੋ ਆ ਜਿਹੜੇ ਆ ਲੱਗੇ ਹੋਏ ਆ ਤੇ ਤਮਾਮ ਗੱਡੀਆਂ ਜਿਹੜੀਆਂ ਉਹ ਉਹਦੇ ਵਿੱਚ ਲਾਈਨਾਂ ਦੇ ਵਿੱਚ ਆਂਦੀਆਂ ਹੋਈਆਂ ਨਜ਼ਰ ਆ ਰਹੀਆਂ ਤੇ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਜਿਹੜਾ ਇਹਨਾਂ ਆਟੋ ਵਾਲਿਆਂ ਕਰਕੇ ਕਰਨਾ ਪੈਂਦਾ। ਦੋਨੋਂ ਪਾਸੇ ਆਟੋ ਹੀ ਆਟੋ ਲੱਗੇ ਹੋਏ ਆ, ਕਿਉਂਕਿ ਹੁਣ ਕੁੜੀਆਂ ਦੇ ਕਾਲਜ ਦੇ ਵਿੱਚ ਜਦੋਂ ਛੁੱਟੀ ਹੁੰਦੀ ਹੈ ਤੇ ਉਦੋਂ ਹਾਲਾਤ ਜਿਹੜੇ ਆ ਮਾੜੇ ਹੋ ਜਾਂਦੇ ਆ। ਦੇਖ ਸਕਦੇ ਹੋ ਦੂਜੇ ਪਾਸੇ ਦਿਖਾ ਦਿੰਦਾ ਤੁਹਾਨੂੰ ਕਿਵੇਂ ਆਟੋ ਆ ਜਿਹੜੇ ਆ ਲਾਏ ਹੋਏ ਆ ਤੇ ਲੋਕਾਂ ਨੂੰ ਜਾਮ ਦੇ ਵਿੱਚ ਇਹਨਾਂ ਆਟੋ ਵਾਲਿਆਂ ਨੇ ਫਸਾਇਆ ਹੋਇਆ। ਤਕਰੀਬਨ ਸਾਰੀ ਸੜਕ ਹੈ ਜਿਹੜੀ ਹੈ ਜਾਮ ਕਰ ਦਿੱਤੀ ਜਾਂਦੀ ਹੈ। ਦੇਖ ਸਕਦੇ ਹੋ ਦੋਨੋਂ ਪਾਸਾਂ ਦੇ ਹਾਲਾਤ ਜਿਹੜੇ ਆ ਉਹ ਮਾੜੇ ਨੇ। ਇਹ ਰੋਜ਼ ਆਟੋ ਵਾਲੇ ਸੜਕ ਦੇ ਉੱਪਰ ਜਾਮ ਲਾਉਂਦੇ ਆ। ਦੇਖ ਸਕਦੇ ਹੋ ਕਿਵੇਂ ਆਟੋ ਜਿਹੜੇ ਆ ਲਾਈਨ ਦੇ ਵਿੱਚ ਲਾਏ ਹੋਏ ਨੇ ਤੇ ਲੋਕਾਂ ਨੂੰ ਜਾਮ ਦੇ ਵਿੱਚ ਇਹਨਾਂ ਆਟੋ ਵਾਲਿਆਂ ਨੇ ਫਸਾਇਆ ਹੋਇਆ। ਸਵਾਰੀਆਂ ਨੂੰ ਆਟੋ ਦੇ ਵਿੱਚ ਚੜ੍ਹਾਉਣ ਪਿੱਛੇ ਲੋਕਾਂ ਨੂੰ ਜਾਮ 'ਚ ਫਸਾ ਦਿੰਦੇ ਆ ਆਟੋ ਚਾਲਕ। ਦੇਖ ਸਕਦੇ ਹੋ ਕਿਵੇਂ ਲੋਕ ਜਾਮ ਦੇ ਵਿੱਚ ਫਸੇ ਹੋਏ ਨੇ, ਕੋਈ ਵੀ ਟ੍ਰੈਫਿਕ ਵਾਲਾ ਇਹਨਾਂ ਨੂੰ ਹਟਾਉਂਦਾ ਨਹੀਂ। ਰੋਜ਼ ਡੇਲੀ ਇਹਨਾਂ ਦਾ ਇਹੀ ਜਿਹੜਾ ਕੰਮ ਹੈ ਆਟੋ ਵਾਲਿਆਂ ਦਾ, ਲੋਕਾਂ ਨੂੰ ਜਾਮ ਦੇ ਵਿੱਚ ਫਸਾਣਾ, ਆਪਣੇ ਆਟੋ ਜਿਹੜੇ ਆ ਲਾਈਨ ਦੇ ਵਿੱਚ ਲਾ ਦੇਣੇ ਆ ਤੇ ਲੋਕਾਂ ਨੂੰ ਜਾਮ ਦੇ ਵਿੱਚ ਫਸਾ ਦਿੱਤਾ ਜਾਂਦਾ। ਜਿਹੜੇ ਆਟੋ ਲੱਗੇ ਆ ਸੜਕ ਤੇ। ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਕਿਉਂ ਆਟੋ ਆ ਜਿਹੜੇ ਆਪਣੇ ਸੜਕ ਤੇ ਲਾਏ ਗਏ ਤੇ ਕਿਉਂ ਲੋਕਾਂ ਨੂੰ ਜਾਮ ਦੇ ਵਿੱਚ ਫਸਾਇਆ ਜਾਂਦਾ। ਦੇਖ ਸਕਦੇ ਹੋ ਕਿਵੇਂ ਆਪਣੇ ਆਟੋ ਆ ਜਿਹੜੇ ਆ ਲਾਏ ਹੋਏ ਆ, ਈ ਰਿਕਸ਼ਾ ਲੱਗੇ ਨੇ ਤੇ ਲੋਕ ਜਿਹੜੇ ਜਾਮ ਦੇ ਵਿੱਚ ਫਸੇ ਆ। ਕਾਫੀ ਆਟੋ ਐਸੇ ਆ ਜਿਨ੍ਹਾਂ ਦੇ ਵਿੱਚ ਆਟੋ ਵਾਲੇ ਖੁਦ ਆਟੋ ਲਾ ਕੇ ਇਸ ਆਟੋ ਦੇ ਵਿੱਚੋਂ ਗਾਇਬ ਹੋਏ ਪਏ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਲੋਕਾਂ ਨੂੰ ਜਾਮ ਦੇ ਵਿੱਚ ਇਹਨਾਂ ਨੇ ਫਸਾਇਆ ਹੋਇਆ ਤੇ ਇਹਨਾਂ ਨਾਲ ਗੱਲ ਵੀ ਕਰਾਂਗੇ ਕਿ ਕਿਉਂ ਲੋਕਾਂ ਨੂੰ ਜਾਮ ਦੇ ਵਿੱਚ ਫਸਾਇਆ ਹੋਇਆ, ਕਿਉਂਕਿ ਤਕਰੀਬਨ ਦੇਖਿਆ ਜਾਂਦਾ ਰੋਜ਼ ਇਸ ਜਗ੍ਹਾ ਦੇ ਉੱਪਰ ਜਾਮ ਜਿਹੜਾ ਲੱਗਦਾ। ਤੁਸੀਂ ਆਟੋ ਕਿਉਂ ਲਾਇਆ ਇੱਥੇ?
ऑटो सवारियों के लिए लगाया, सवारी के लिए।
ਹੈ? ਤੇ ਜਿਹੜੇ ਲੋਕ ਪਿੱਛੇ ਦੁਖੀ ਹੋ ਰਹੇ ਉਹ ਕੀ ਕਰਨ?
दुखी तो सारे वो हो रहे हैं, सारे तो लगाए हुए हैं, ऐसे नया थोड़ा लगाया हूँ।
ਹੈ, मतलब एक बंदा गलती करे दूसरा उसके पीछे करे,
नहीं, दूसरा ना करे, सारे तो यहाँ सामान सब लगाए हैं।
मतलब जे एक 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 पागल है सारे पागल हो जाओ।
सारे क्यों पागल हो जाए, सारे क्यों पागल हो जाए?
हैं यार, दुनिया पीछे जाम में फंसी है, तुम्हें दिख नहीं रहा
जाम लगी है तो यहाँ सामान सारे तो लगाए हुए हैं, हमने थोड़ा नया लगा रहा हूँ।
है? मतलब सारे गलती करेंगे आप भी करोगे, ऐसे ही बोल रहे हो?
क्यों गलती करना? नहीं नहीं, ऐसे बात
फिर कैसा बोल रहे हो? ये ऑटो लाने की जगह है
ऑटो लगाने की जगह नहीं है।
ये कोई और ऑटो लगाया होता आप जाम में फंसे होते फिर बताओ। आ नहीं रहा कोई जवाब है?
नहीं जवाब नहीं,
क्यों नहीं आ रहा? क्यों नहीं? इसलिए नहीं आ रहा, तुम गलत हो। ये ऑटो लगाने की कोई जगह है?
चलो नहीं है, जगह नहीं, जगह नहीं।
वहां जगह, वहां साइड पे लगा लो। ਆ ਦੇਖੋ ਇਹਨਾਂ ਦੇ ਹਾਲਾਤ, ਕਹਿੰਦੇ ਸਾਰਿਆਂ ਨੇ ਲਾਏ ਤੇ ਅਸੀਂ ਵੀ ਲਾਏ। ਆਟੋ ਲੱਗੇ ਆ, ਬੰਦੇ ਇਹਦੇ 'ਚ ਕੋਈ ਹੈ ਨਹੀਂ। ਆ ਦੇਖੋ ਸਰਦਾਰ ਜੀ, ਸਰਦਾਰ ਜੀ ਤੁਸੀਂ ਆਟੋ ਵਿੱਚ ਲਾਈ ਜਾਂਦੇ ਹੋ। ਆ ਦੇਖੋ ਆਟੋ ਕਿੱਦਾਂ ਵਿੱਚ ਲਾਏ ਇਹਨਾਂ ਨੇ, ਸਵਾਰੀਆਂ ਚੜਾਉਣ ਦੇ ਲਈ ਲੋਕਾਂ ਨੂੰ ਜਾਮ ਦੇ ਵਿੱਚ ਫਸਾ ਦਿੰਦੇ ਆ। ਤੁਸੀਂ ਆਟੋ ਵਿੱਚ ਘਰ ਲਾਏ, ਕੀ ਗੱਲ
ਵਿੱਚ ਘਰ ਨਹੀਂ ਯਾਰ, ਸਾਡਾ ਸਾਈਡ ਤੇ ਹੁੰਦਾ ਜੀ।
ਹੈ?
ਆ ਤੁਹਾਡਾ ਸਾਈਡ ਤੇ ਹੁੰਦਾ, ਅੰਦਰੋਂ ਨਿਕਲੇ ਅਸੀਂ। ਅਸੀਂ ਭਜਾੜ ਨਹੀਂ ਲਾਉਂਦੇ।
ਅੰਦਰੋਂ ਨਿਕਲੇ, ਕਾਲਜ ਦੇ ਅੰਦਰ ਸੀਗਾ ਆਟੋ, ਨਾਲੇ ਕਹਿੰਦੇ ਅੰਦਰ ਸੀਗਾ।
ਹਾਂਜੀ, ਨਾ ਨਾ ਜੀ, ਬਾਹਰ ਹੀ ਸੀ ਉਧਰ।
ਦੇਖੋ ਤੁਸੀਂ ਹੁਣ ਫਿਰ ਜਵਾਬ ਨਹੀਂ ਆਉਂਦਾ ਇਹਨਾਂ ਨੂੰ, ਕਹਿੰਦੇ ਕਿ ਇੱਕ ਨੇ ਲਾਇਆ ਤੇ ਉਹਦੇ ਪਿੱਛੇ ਮਗਰ ਹੈ ਜਿਹੜੀ ਆ ਪੂਰੀ ਲਾਈਨ ਲੱਗ ਜਾਂਦੀ, ਪੂਰਾ ਸੜਕ ਹੈ ਜਿਹੜੀ ਹੈ ਇਹਨਾਂ ਵੱਲੋਂ ਜਾਮ ਜਿਹੜੀ ਆ ਉਹ ਕਰ ਦਿੱਤੀ ਜਾਂਦੀ ਹੈ। ਦੋਨੇ ਪਾਸੇ ਇਹੀ ਹਾਲਾਤ ਹੈ ਜਿਹੜੇ ਆ ਉਹ ਬਣੇ ਹੋਏ ਆ, ਕਿਉਂਕਿ ਜਦੋਂ ਕੁੜੀਆਂ ਦੇ ਕਾਲਜ ਦੇ ਵਿੱਚ ਛੁੱਟੀ ਹੁੰਦੀ ਹੈ ਤੇ ਹਾਲਾਤ ਜਿਹੜੇ ਆ ਉਹ ਮਾੜੇ ਬਣ ਜਾਂਦੇ ਆ। ਲੁਧਿਆਣਾ ਦੇ ਭਾਰਤ ਨਗਰ ਚੌਂਕ ਗੌਰਮੈਂਟ ਕਾਲਜ ਦੇ ਬਾਹਰ ਹਾਲਾਤ ਦੇਖ ਸਕਦੇ ਹੋ ਤੁਸੀਂ, ਕਿਤੇ ਲੋਕ ਆ ਜਿਹੜੇ ਆ ਪਿੱਛੇ ਲਾਈਨਾਂ ਦੇ ਵਿੱਚ ਲੱਗੇ ਆ। ਐਸੇ ਟਾਈਮ ਰੋਜ਼ ਇਹੀ ਮਾੜੇ ਹਾਲਾਤ ਆ ਜਿਹੜੇ ਇਸ ਜਗ੍ਹਾ ਦੇ ਵਿੱਚ ਹੁੰਦੇ ਆ। ਦੇਖੋ ਹੋਰਨ ਦੇ ਹੋਰਨ ਮਾਰੇ ਜਾਂਦੇ, ਪਰ ਆਟੋ ਆ ਜਿਹੜੇ ਆ ਨਹੀਂ ਸਾਈਡ ਤੇ ਕੀਤੇ ਜਾਂਦੇ। ਕਾਰਨ ਕੀ ਹੈ? ਕਹਿੰਦੇ ਇੱਕ ਨੇ ਲਾ ਲਿਆ ਤੇ ਉਹਦੇ ਪਿੱਛੇ ਦੂਜਾ ਲੱਗ ਕੇ ਪੂਰੀ ਲਾਈਨ ਹੈ ਜਿਹੜੀ ਆ ਬਣਾ ਦਿੱਤੀ ਜਾਂਦੀ ਹੈ। ਦੂਜੇ ਪਾਸੇ ਦੇ ਹਾਲਾਤ ਵੀ ਇਹੀ ਨੇ, ਕਿਉਂਕਿ ਜਦੋਂ ਇੱਥੇ ਛੁੱਟੀ ਹੁੰਦੀ ਹੈ, ਕਾਲਜ ਦੇ ਵਿੱਚ ਛੁੱਟੀ ਹੁੰਦੀ ਹੈ ਤੇ ਆਟੋ ਵਾਲਿਆਂ ਦਾ ਇੱਥੇ ਘਸਮਾਨ ਪੈ ਜਾਂਦਾ ਹੈ, ਕਿਉਂਕਿ ਲਗਾਤਾਰ ਛੁੱਟੀ ਹੋਣ ਤੋਂ ਬਾਅਦ ਸਵਾਰੀਆਂ ਨੂੰ ਬਿਠਾਉਣ ਦੇ ਪਿੱਛੇ ਇੱਕ ਦੂਜੇ ਦੇ ਮਗਰ ਜਿਹੜੇ ਆਟੋ ਲੱਗ ਕੇ ਲਾਈਨਾਂ ਜਿਹੜੀਆਂ ਉਹ ਬਣਾ ਦਿੱਤੀਆਂ ਜਾਂਦੀਆਂ। ਫਿਰ ਲੋਕਾਂ ਨੂੰ ਕਿਤੇ ਨਾ ਕਿਤੇ ਖੱਜਲ ਖਵਾਰ ਆ ਜਿਹੜੇ ਆ ਉਹ ਹੋਣਾ ਪੈਂਦਾ ਹੈ। ਹੁਣ ਦੇਖਣਾ ਹੋਊਗਾ ਇਸ ਮਾਮਲੇ ਦੇ ਵਿੱਚ ਟ੍ਰੈਫਿਕ ਪੁਲਿਸ ਵੱਲੋਂ ਇਹਨਾਂ ਤੇ ਕੋਈ ਕਾਰਵਾਈ ਕੀਤੀ ਜਾਂਦੀ ਹੈ ਜਾਂ ਨਹੀਂ ਜਾਂਦੀ, ਆਉਣ ਵਾਲਾ ਸਮੇਂ ਦੱਸੇਗਾ। ਜੁੜੇ Rozana Spokesman ਦੇ ਨਾਲ, ਸੌਰਵ ਅਰੋੜਾ ਰਿਪੋਰਟ। ਧੰਨਵਾਦ।